ਜਿੱਦਣ ਦੇ ਗੁਰੂ ਦੇ ਸਿੰਘ ਬਣੇ ਹੋ, ਗੁਰੂ ਦੇ ਸਿੰਘ ਸਜੇ ਹੋ, ਉਦੋਂ ਦਾ ਜੀਵਨ ਦੇ ਵਿੱਚ ਲੱਗਦਾ ਹੈ ਕਿ ਕੀ ਕੀ ਨਵਾਂ ਹੋ ਰਿਹਾ ਹੈ?
ਹਾਂਜੀ, ਮਤਲਬ ਸਾਨੂੰ ਮੇਰਾ ਬਚਪਨ ਤੋਂ ਹੀ ਬਾਣੀ ਦੇ ਨਾਲ ਬਹੁਤ ਪ੍ਰਭਾਵ ਸੀਗਾ। ਸਾਡੀ ਮਾਤਾ ਜੀ ਹੋ ਗਈ, ਉਹਨਾਂ ਨੇ ਸਾਨੂੰ ਬਾਣੀ ਨਾਲ ਜੋੜਿਆ। ਬੰਬੇ ਅਸੀਂ ਰਹਿੰਦੇ ਸੀਗੇ, ਉੱਥੇ ਕਾਫੀ ਆਪਾਂ ਵਿਚਰਦੇ ਸੀਗੇ ਅਤੇ ਆਰਟ ਵਰਕ ਨੂੰ ਲੈ ਕੇ ਮੇਰੇ ਨਾਲ ਮਨ 'ਚ ਵੀ ਬਹੁਤ ਉਹ ਸੀਗਾ ਕਿ ਗੁਰਬਾਣੀ ਕਿਵੇਂ ਆਰਟ ਨੂੰ ਚੀਜ਼ਾਂ ਨਿਖਾਰ ਸਕਦੀਆਂ। ਜਿੱਦਾਂ ਹੁਣ ਮੈਨੂੰ ਫੁਰਨੇ ਆਉਂਦੇ ਸੀਗੇ, ਜਿੱਦਾਂ ਹੁਣ ਅਸੀਂ ਬਾਣੀ ਸੁਣਦੇ ਸੀਗੇ, ਸਾਨੂੰ ਫੁਰਨੇ ਆਉਂਦੇ ਸੀਗੇ ਕਿ ਹਾਂ ਮਹਾਰਾਜ ਦੇ ਜਿੱਦਾਂ ਕੋਈ ਹਿਸਟਰੀ ਨੂੰ ਲੈ ਕੇ ਬਾਣੀ ਕਰਦਾ ਸੀਗਾ, ਕਥਾ ਕਰਦੇ ਸੀਗੇ, ਅਤੇ ਅਸੀਂ ਮਨ 'ਚ ਵਿਜ਼ੂਅਲਾਈਜ਼ ਹੁੰਦਾ ਸੀਗਾ ਅਤੇ ਸਾਨੂੰ ਗੁਣ ਮਹਾਰਾਜ ਨੇ ਦਿੱਤਾ ਕਿ ਅਸੀਂ ਹੱਥ ਨਾਲ ਕਲਾ ਕਰ ਸਕਦੇ ਹਾਂ ਅਤੇ ਅਸੀਂ ਉਹ ਮਨ ਤੋਂ ਅਸੀਂ ਆਪਣੇ ਹੱਥ ਰਾਹੀਂ ਆਪਾਂ ਦਿਖਾ ਸਕਦੇ ਹਾਂ ਕੈਨਵਸ 'ਚ। ਜਿੱਦਾਂ ਹੁਣ ਮੈਂ ਸਮਝੋ ਚੰਡੀ ਦੀ ਵਾਰ ਆ, ਚੰਡੀ ਦੀ ਵਾਰ ਮੈਂ ਬਾਣੀ ਸੁਣਦਾ ਵਾਂ, ਨਾਲ ਨਾਲ ਮੇਰੇ ਹੱਥ ਉੱਦਾਂ ਚੱਲਣ ਲੱਗ ਜਾਂਦੇ, ਉੱਦਾਂ ਦਾ ਫੁਰਨੇ ਆਉਂਦੇ ਅਤੇ ਉੱਦਾਂ ਦਾ ਆਰਟ ਵਰਕ ਉਹ ਕੈਨਵਸ 'ਚ ਉਤਰਦਾ। ਜੇ ਮੈਂ ਚੰਡੀ ਦੀ ਵਾਰ ਨਹੀਂ ਲਾਊਂਗਾ ਤਾਂ ਉਹ ਉੱਦਾਂ ਦਾ ਆਰਟ ਵਰਕ ਨਹੀਂ ਬਣੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ ਹੋਏ ਹਾਂ, ਸੰਗਤ ਦੇ ਨਾਲ ਗੱਲਾਂ ਬਾਤਾਂ ਕਰ ਰਹੇ ਹਾਂ, ਬਹੁਤ ਕੁਝ ਜਾਣਨ ਦਾ ਮੌਕਾ ਮਿਲ ਰਿਹਾ ਹੈ। ਹੁਣੇ ਹੁਣੇ ਅਸੀਂ ਇੱਥੋਂ ਦੀ ਲੰਘ ਰਹੇ ਸੀ ਕਿ ਦੋ ਸਿੰਘ ਸਾਨੂੰ ਮਿਲੇ। ਅਸੀਂ ਵੇਖ ਰਹੇ ਸੀ ਕਿ ਦੋਨਾਂ ਦੀਆਂ ਸ਼ਕਲਾਂ ਕਿੰਨੀਆਂ ਆਪਸ ਦੇ ਵਿੱਚ ਮਿਲਦੀਆਂ ਨੇ, ਤੇ ਜਦੋਂ ਉਹਨਾਂ ਦੋਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਤਾ ਲੱਗਿਆ ਕਿ ਦੋਵੇਂ ਜੁੜਵਾ ਭਰਾ ਨੇ। ਇਹ ਜਾਣ ਕੇ ਖੁਸ਼ੀ ਹੋਈ ਕਿ ਦੋਵੇਂ ਜੁੜਵਾ ਭਰਾ ਨੇ, ਤੇ ਸਭ ਤੋਂ ਜ਼ਿਆਦਾ ਖੁਸ਼ੀ ਉਦੋਂ ਹੋਈ ਕਿ ਦੋਨੇ ਗੁਰੂ ਕੇ ਸਿੰਘ ਨੇ, ਦੋਨਾਂ ਨੇ ਅੰਮ੍ਰਿਤ ਪਾਨ ਕੀਤਾ ਹੋਇਆ। ਪਰ ਜਦੋਂ ਇਹਨਾਂ ਦੀ ਕਹਾਣੀ ਬਾਰੇ ਪੁੱਛਿਆ ਤਾਂ ਹੋਰ ਵੀ ਜ਼ਿਆਦਾ ਉਤਸੁਕਤਾ ਵੱਧ ਗਈ। ਇਸ ਲਈ ਮੈਂ ਤੇ ਤਜਿੰਦਰ ਦੋਨੇ ਇੱਥੇ ਰੁਕ ਹੀ ਗਏ। ਅਸੀਂ ਸੋਚਿਆ ਵੀ ਕਿਉਂ ਨਾ ਆਪਾਂ ਇਹਨਾਂ ਬਾਰੇ ਜ਼ਰੂਰ ਜਾਣਿਆ ਜਾਵੇ। ਪਤਾ ਲੱਗਿਆ ਕਿ ਦੋਨਾਂ ਦਾ ਜਿਹੜਾ ਜਨਮ ਹੈ ਉਹ ਬੰਬੇ ਦੇ ਵਿੱਚ ਹੋਇਆ ਹੈ। ਜੇਕਰ ਤੁਸੀਂ ਇਹਨਾਂ ਦੇ ਮਤਲਬ ਇਹਨਾਂ ਨੂੰ ਦੇਖੋਗੇ ਪ੍ਰੋਪਰ ਤਾਂ ਕੋਈ ਕਹਿ ਹੀ ਨਹੀਂ ਸਕਦਾ ਕਿ ਇਹ ਬੰਬੇ ਦੇ ਵਿੱਚ ਜਨਮੇ ਹੋਏ ਹੋਣਗੇ, ਤਾਂ ਲੱਗਦਾ ਕਿ ਇਹ ਪੰਜਾਬ ਦੀ ਧਰਤੀ ਤੇ ਜੰਮੇ ਜਾਏ ਹੀ ਸਿੰਘ ਨੇ। ਬੰਬੇ ਦੇ ਵਿੱਚ ਜੰਮੇ ਪਲੇ, ਉੱਥੇ ਪੜ੍ਹਾਈ ਕੀਤੀ, ਨੌਕਰੀ ਦੇ ਵਿੱਚ ਮਨ ਨਹੀਂ ਲੱਗਿਆ, ਖਿੱਚ ਸੀਗੀ ਆਪਣੇ ਪੰਜਾਬ ਦੇ ਲਈ, ਖਿੱਚ ਸੀ ਆਪਣੇ ਸ਼ਹੀਦਾਂ ਦੀ ਧਰਤੀ ਦੇ ਲਈ, ਇੱਧਰ ਨੂੰ ਖਿੱਚੇ ਚਲੇ ਆਏ। 10 ਸਾਲ ਪਹਿਲਾਂ ਇਹਨਾਂ ਨੇ ਅੰਮ੍ਰਿਤ ਪਾਨ ਕੀਤਾ ਤੇ ਕਰੋਨਾ ਸਮੇਂ ਤੋਂ ਬਾਅਦ ਇਹ ਆਪਣੇ ਪੰਜਾਬ ਵੱਲ ਆਖਿਰਕਾਰ ਮੁੜ ਹੀ ਆਏ। ਕਈ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਨੰਬਰ 1 ਤਾਂ ਇਹ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਬਾਹਰਲੇ ਮੁਲਕਾਂ ਦੇ ਵੱਲ ਜਾ ਰਹੇ ਨੇ, ਤਾਂ ਲੱਗਦਾ ਕਿ ਉਹ ਸਾਰੇ ਵੀ ਇੱਕ ਨਾ ਇੱਕ ਦਿਨ ਜ਼ਰੂਰ ਮੁੜਨਗੇ, ਕਿਉਂਕਿ ਬਹੁਤ ਸਾਰੇ ਨੌਜਵਾਨਾਂ ਨਾਲ ਇੱਥੇ ਗੱਲਬਾਤ ਹੋ ਰਹੀ ਹੈ, ਖਾਸ ਕਰਕੇ ਦੋ ਸਿੰਘਾਂ ਦੇ ਨਾਲ ਇੱਥੇ ਖੜੀ ਹੋਈ ਹਾਂ। ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਬੜਾ ਚੰਗਾ ਮਹਿਸੂਸ ਹੋ ਰਿਹਾ ਕਿ ਬੰਬੇ ਦੀ ਧਰਤੀ ਤੋਂ ਭਾਵੇਂ ਕਿ ਭਾਰਤ ਦੇ ਵਿੱਚ ਵੀ ਹੈ, ਪਰ ਫਿਰ ਵੀ ਪੰਜਾਬ ਛੱਡ ਕੇ ਗਏ ਸੀਗੇ ਤੇ ਵਾਪਸ ਚਮਕੌਰ ਸਾਹਿਬ ਦੀ ਧਰਤੀ ਤੋਂ ਨੇ ਇਹ, ਪਰ ਫਿਰ ਵਾਪਸ ਆਪਣੇ ਪੰਜਾਬ ਦੇ ਵਿੱਚ ਆ ਗਏ ਨੇ। ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ।
ਜਾਣਾਂਗੇ ਕਿ ਅੱਜ ਕੱਲ੍ਹ ਇਹ ਕੀ ਕਰਦੇ ਨੇ, ਕਿਉਂਕਿ ਬਹੁਤ ਅੱਛੀ ਜੌਬ ਛੱਡ ਕੇ ਫਿਰ ਤੋਂ ਇਹ ਪੰਜਾਬ ਪਰਤ ਆਏ ਨੇ। ਪੰਜਾਬ ਦੇ ਵਿੱਚ ਆਖਿਰਕਾਰ ਆ ਕੇ ਇਹ ਕੀ ਕਰ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਆਪਣਾ ਜਿੱਦਾਂ ਆਰਟ ਨੂੰ ਲੈ ਕੇ ਅਸੀਂ ਵਾਧਾ ਕਰ ਰਹੇ ਹਾਂ। ਜਿੱਦਾਂ ਸਾਨੂੰ ਕਮੀਆਂ ਲੱਗੀਆਂ ਕਿ ਕਾਫੀ ਚੀਜ਼ਾਂ ਇੱਥੇ ਆਪਾਂ ਸ਼ੋਕੇਸ ਕਰ ਸਕਦੇ ਹਾਂ, ਜਿੱਦਾਂ ਧਾਰਮਿਕ ਨੂੰ ਲੈ ਕੇ, ਕੋਈ ਕਨਸੈਪਟ ਨੂੰ ਲੈ ਕੇ, ਮਤਲਬ ਆਰਟ ਫੀਲਡ ਵੀ ਇੱਕ ਵੱਡੀ ਫੀਲਡ ਆ, ਉਹਦੇ 'ਚ ਆਪਾਂ ਜਾਗਰੂਕਤਾ ਦਾ ਦੱਸ ਸਕਦੇ। ਕੋਈ ਕੋਈ ਨੌਜਵਾਨ ਆ ਜਿਨ੍ਹਾਂ ਨੂੰ ਉਹਨਾਂ ਨੂੰ ਪਤਾ ਨਹੀਂ ਹੈ ਕਿ ਆਰਟ ਵਰਕ 'ਚ ਕਿੱਥੇ ਜਾਣਾ ਆ, ਕਿਹੜੀ ਰੂਟ 'ਚ, ਮਤਲਬ ਕਿਹੜੀ ਉਹਨਾਂ ਨੇ ਥੀਮ ਫੜਨੀ ਆ, ਕਿੱਦਾਂ ਫੜਨੀ ਆ। ਅਸੀਂ ਉਹਨਾਂ ਨੂੰ ਹੋਰ ਕਲੀਅਰ ਦੱਸ ਸਕਦੇ ਆ ਕਿ ਬੰਬੇ ਦੀ ਨੌਲੇਜ ਤੋਂ ਲੈ ਕੇ ਇੱਥੋਂ ਦੀ ਨੌਲੇਜ ਲੈ ਕੇ ਉਹਨਾਂ ਨੂੰ ਹੋਰ ਸੌਖੇ ਤਰੀਕੇ ਨਾਲ ਕਰ ਸਕਦੇ ਆ। ਤਾਂ ਉਸ ਉਪਰਾਲੇ 'ਚ ਅਸੀਂ ਆਰਟ ਵਰਕਸ ਬਣਾ ਰਹੇ, ਜਿੱਦਾਂ ਤੁਸੀਂ ਦੇਖ ਸਕਦੇ ਹੋ, ਅਤੇ ਅਸੀਂ ਵੱਖ ਵੱਖ ਥਾਵਾਂ 'ਤੇ ਐਗਜ਼ੀਬਿਸ਼ਨਸ ਰੱਖਦੇ ਆ ਅਤੇ ਸੰਗਤਾਂ ਨੂੰ ਪ੍ਰੇਰਦੇ ਆ, ਔਨਲਾਈਨ ਅਸੀਂ ਆਪਣਾ ਸ਼ੋਕੇਸ ਕਰਦੇ ਆ। ਇਹ ਚੀਜ਼ਾਂ ਅਸੀਂ ਅੱਜ ਕੱਲ੍ਹ ਜੋ।
ਜੀ। ਪਹਿਲਾਂ ਆਪਾਂ ਗੱਲਬਾਤ ਕਰ ਰਹੇ ਸੀ, ਤੁਸੀਂ ਕਿਹਾ ਕਿ ਮੈਂ ਬੰਬੇ ਦੀ ਧਰਤੀ ਤੇ ਰਹਿੰਦਾ ਸੀ, ਉੱਥੇ ਮੇਰੀ ਪੜ੍ਹਾਈ ਲਿਖਾਈ ਸੀਗੀ, ਪੜ੍ਹਾਈ ਦੇ ਵਿੱਚ ਵੀ ਮਨ ਘੱਟ ਲੱਗਦਾ ਸੀ, ਜਦੋਂ ਜੌਬ ਮਿਲ ਗਈ ਤਾਂ ਜੌਬ ਦੇ ਵਿੱਚ ਵੀ ਮਨ ਬਹੁਤ ਘੱਟ ਲੱਗਦਾ ਸੀ, ਲੱਗਦਾ ਸੀ ਵੀ ਨਹੀਂ ਕੁਝ ਹੋਰ ਹੈ, ਮੈਂ ਹੋਰ ਬਹੁਤ ਕੁਝ ਕਰ ਸਕਦਾ। ਉਹਦੇ ਬਾਰੇ ਵੀ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ।
ਹਾਂਜੀ, ਜੋਬ ਦਾ ਇੱਦਾਂ ਸੀ ਕਿ ਜਿੱਦਾਂ ਮਾਇਆ ਵੱਲੋਂ ਸਾਨੂੰ ਸੀਗਾ ਕਿ ਸਾਰੇ ਕਹਿੰਦੇ ਕਿ ਹਾਂ ਜੋਬ ਲੱਗ ਜਾਓ ਇੱਦਾਂ ਇੱਦਾਂ, ਅਤੇ ਉਹ ਚੀਜ਼ਾਂ ਕਰਕੇ ਅਸੀਂ ਲੱਗ ਗਏ। ਬਟ ਜਿਹੜਾ ਸਾਡਾ ਮਨ ਸੀਗਾ, ਜਿਹੜਾ ਅੰਦਰ ਦੀ ਆਪਣੀ ਖੋਜ ਸੀਗੀ, ਜਿਹੜੀ ਮਹਾਰਾਜ ਨੇ ਆਪਾਂ ਨੂੰ ਗੁਣ ਦਿੱਤੇ ਆ, ਉਹ ਉਸ ਲੋਕੇਸ਼ਨ 'ਤੇ ਜਾਂ ਜਿੱਦਾਂ ਆਪਾਂ ਉਸ ਸਥਿਤੀ 'ਤੇ ਨਹੀਂ ਆਪਾਂ ਉਭਾਰ ਸਕਦੇ ਆਪਾਂ, ਮਤਲਬ ਫਲੈਕਸੀਬਿਲਿਟੀ ਸਾਨੂੰ ਨਹੀਂ ਮਿਲਦੀ ਸੀ। ਤਾਂ ਜਿੱਦਾਂ ਅਸੀਂ ਘਰ ਜਾ ਕੇ ਫਰੀ ਟਾਈਮ 'ਚ ਆਪਣੇ ਦਿਲੋਂ ਅਸੀਂ ਉਹ ਕਰਦੇ ਸੀਗੇ ਕਿ ਆਰਟ ਵਰਕ ਬਣਾ ਕੇ ਮੈਂ ਆਪਣਾ ਮਨ ਤੋਂ ਖੁਸ਼ ਕਰਾਂ, ਅਤੇ ਉਹ ਚੀਜ਼ਾਂ ਅਸੀਂ ਔਨਲਾਈਨ ਪਾਉਂਦੇ ਸੀਗੇ। ਤਾਂ ਔਨਲਾਈਨ ਤੋਂ ਸਾਨੂੰ ਕਾਫੀ ਵਧੀਆ ਸਿੰਘਾਂ ਦੇ ਰਿਪਲਾਈ ਆਉਣ ਲੱਗ ਗਏ, ਮੈਸੇਜਸ ਆਉਣ ਲੱਗ ਗਏ ਕਿ ਤੁਹਾਡਾ ਆਰਟ ਵਰਕਸ ਬਹੁਤ ਵਧੀਆ ਆ। ਫਿਰ ਇੱਕ ਤਰ੍ਹਾਂ ਦਾ ਮਨ ਸਾਡਾ ਉੱਥੇ ਚਲੇ ਗਿਆ ਕਿ ਆਪਾਂ ਆਪਣੇ ਅੰਦਰੋਂ ਖੁਸ਼ੀ ਆ ਜਿਹੜੀ ਉਹ ਆਰਟ ਵਰਕ ਰਾਹੀਂ ਅਸੀਂ ਹੋਰ ਅੱਗੇ ਕੱਢੀਏ, ਅਤੇ ਜੋਬ ਤੋਂ ਉਹ ਸਾਨੂੰ ਨਹੀਂ ਮਿਲਦੀ ਸੀਗੀ। ਤਾਂ ਅਸੀਂ ਫੁੱਲ ਟਾਈਮ ਫਿਰ ਇੱਕੋ ਹੀ ਡਿਸੀਜਨ ਲੈ ਕੇ ਉੱਥੇ ਲੈ ਲਿਆ ਕਿ ਅਸੀਂ ਆਹੀ ਕਰਨਾ ਵਾ।
ਜਿੱਦਣ ਦੇ ਗੁਰੂ ਦੇ ਸਿੰਘ ਬਣੇ ਹੋ, ਗੁਰੂ ਦੇ ਸਿੰਘ ਸਜੇ ਹੋ, ਉਦੋਂ ਦਾ ਜੀਵਨ ਦੇ ਵਿੱਚ ਲੱਗਦਾ ਹੈ ਕਿ ਕੀ ਕੀ ਨਵਾਂ ਹੋ ਰਿਹਾ ਹੈ?
ਹਾਂਜੀ, ਮਤਲਬ ਸਾਨੂੰ ਮੇਰਾ ਬਚਪਨ ਤੋਂ ਹੀ ਬਾਣੀ ਦੇ ਨਾਲ ਬਹੁਤ ਪ੍ਰਭਾਵ ਸੀਗਾ। ਸਾਡੀ ਮਾਤਾ ਜੀ ਹੋ ਗਈ, ਉਹਨਾਂ ਨੇ ਸਾਨੂੰ ਬਾਣੀ ਨਾਲ ਜੋੜਿਆ। ਬੰਬੇ ਅਸੀਂ ਰਹਿੰਦੇ ਸੀਗੇ, ਉੱਥੇ ਕਾਫੀ ਆਪਾਂ ਵਿਚਰਦੇ ਸੀਗੇ, ਅਤੇ ਆਰਟ ਵਰਕ ਨੂੰ ਲੈ ਕੇ ਮੇਰੇ ਨਾਲ ਮਨ 'ਚ ਵੀ ਬਹੁਤ ਉਹ ਸੀਗਾ ਕਿ ਗੁਰਬਾਣੀ ਕਿਵੇਂ ਆਰਟ ਨੂੰ ਚੀਜ਼ਾਂ ਨਿਖਾਰ ਸਕਦੀਆਂ। ਜਿਹੜਾ ਜਿੱਦਾਂ ਜਿੱਦਾਂ ਹੁਣ ਮੈਨੂੰ ਫੁਰਨੇ ਆਉਂਦੇ ਸੀਗੇ, ਜਿੱਦਾਂ ਹੁਣ ਅਸੀਂ ਬਾਣੀ ਸੁਣਦੇ ਸੀਗੇ, ਸਾਨੂੰ ਫੁਰਨੇ ਆਉਂਦੇ ਸੀਗੇ ਕਿ ਹਾਂ ਮਹਾਰਾਜ ਦੇ ਜਿੱਦਾਂ ਕੋਈ ਹਿਸਟਰੀ ਨੂੰ ਲੈ ਕੇ ਬਾਣੀ ਕਰਦਾ ਸੀਗਾ, ਕਥਾ ਕਰਦੇ ਸੀਗੇ, ਅਤੇ ਅਸੀਂ ਮਨ 'ਚ ਵਿਜ਼ੂਅਲਾਈਜ਼ ਹੁੰਦਾ ਸੀਗਾ। ਅਤੇ ਸਾਨੂੰ ਗੁਣ ਮਹਾਰਾਜ ਨੇ ਦਿੱਤਾ ਕਿ ਅਸੀਂ ਹੱਥ ਨਾਲ ਕਲਾ ਕਰ ਸਕਦੇ ਹਾਂ, ਅਤੇ ਅਸੀਂ ਉਹ ਮਨ ਤੋਂ ਅਸੀਂ ਆਪਣੇ ਹੱਥ ਰਾਹੀਂ ਆਪਾਂ ਦਿਖਾ ਸਕਦੇ ਹਾਂ ਕੈਨਵਸ 'ਚ।
ਅਤੇ ਉਹ ਚੀਜ਼ਾਂ ਕਰਕੇ ਫਿਰ ਅਸੀਂ ਬਾਣੀ ਨਾਲ ਵੀ ਹੋਰ ਜੁੜਨ ਲੱਗ ਗਏ। ਸਾਨੂੰ ਮਤਲਬ ਕਥਾ ਸੁਣਨ ਲੱਗ ਗਏ, ਕਥਾ ਤੋਂ ਅਸੀਂ ਪ੍ਰਭਾਵਿਤ ਹੋਏ, ਉਹਨੂੰ ਪ੍ਰੈਕਟੀਕਲੀ ਜੀਵਨ 'ਚ ਵੀ ਵਰਤਾਇਆ, ਫਿਰ ਆਰਟ ਵਰਕ ਰਾਹੀਂ ਅਸੀਂ ਉਹਨੂੰ ਪੇਸ਼ ਕੀਤਾ ਅਤੇ ਸਾਨੂੰ ਵਧੀਆ ਗੁਰਬਾਣੀ ਤੋਂ ਸਿੱਖਿਆ ਮਿਲੀ ਹੈ।
ਕੋਈ ਉਦਾਹਰਨ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੋਗੇ?
ਹੁਣ ਕਾਫੀ ਮੇਰੇ ਜਿਹੜੇ ਆਰਟ ਵਰਕਸ ਆ, ਜਿੱਦਾਂ ਹੁਣ ਮੈਂ ਇੱਕ ਆਰਟ ਵਰਕ ਆ, ਜਿੱਦਾਂ ਹੁਣ ਮੈਂ ਸਮਝੋ ਚੰਡੀ ਦੀ ਵਾਰ ਆ, ਚੰਡੀ ਦੀ ਵਾਰ ਮੈਂ ਬਾਣੀ ਸੁਣਦਾ ਵਾਂ, ਨਾਲ ਨਾਲ ਮੇਰੇ ਹੱਥ ਉੱਦਾਂ ਚੱਲਣ ਲੱਗ ਜਾਂਦੇ, ਉੱਦਾਂ ਦਾ ਫੁਰਨੇ ਹੁੰਦੇ ਆ ਅਤੇ ਉੱਦਾਂ ਦਾ ਆਰਟ ਵਰਕ ਉਹ ਕੈਨਵਸ 'ਤੇ ਉਤਰਦਾ।
ਹਾਂ,
ਜੇ ਮੈਂ ਚੰਡੀ ਦੀ ਵਾਰ ਨਹੀਂ ਲਾਊਂਗਾ ਤਾਂ ਉਹ ਉੱਦਾਂ ਦਾ ਆਰਟ ਵਰਕ ਨਹੀਂ ਬਣੂਗਾ।
ਮਤਲਬ ਜਿਵੇਂ ਜਿਵੇਂ ਤੁਸੀਂ ਗੁਰਬਾਣੀ ਸੁਣਦੇ ਹੋ, ਜਿਵੇਂ ਜਿਵੇਂ ਤੁਸੀਂ ਇਤਿਹਾਸ ਸੁਣਦੇ ਹੋ, ਉਹ ਤੁਹਾਡੇ ਦਿਮਾਗ ਦੇ ਵਿੱਚ ਗੁੰਜਣਾ ਸ਼ੁਰੂ ਹੋ ਜਾਂਦਾ ਤੇ ਉਵੇਂ ਤੁਸੀਂ ਆਪਣਾ ਆਰਟ ਕਰਦੇ ਹੋ।
ਹਾਂਜੀ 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 ਹਾਂਜੀ। ਜਿੱਦਾਂ ਹੁਣ ਮੇਰਾ ਸਪੈਸ਼ਲਿਟੀ ਜਿੱਦਾਂ ਆ, ਉਹ ਜੰਗ ਦਾ ਹੈ। ਜਿੱਦਾਂ ਪੁਰਾਤਨ ਸਮੇਂ 'ਚ ਜੰਗ ਹੁੰਦੇ ਸੀਗੇ ਤਾਂ ਉਹ ਆਪਾਂ ਵੇਖ ਨਹੀਂ ਸਕਦੇ ਸੀਗੇ, ਹੁਣ ਦੇ ਟਾਈਮ 'ਚ ਆਪਾਂ ਵੇਖ ਨਹੀਂ ਸਕਦੇ। ਅਤੇ ਬਾਣੀ ਮਹਾਰਾਜ ਨੇ ਬੀਰ ਰਸ ਬਾਣੀ ਇੱਦਾਂ ਬਣਾਈ ਸੀਗੀ ਕਿ ਉਹ ਜੰਗ ਵਾਸਤੇ ਹੀ ਹੁੰਦੀ ਸੀਗੀ। ਤਾਂ ਫਿਰ ਮੈਂ ਉਹੀ ਸੁਣ ਕੇ ਹੀ ਵਿਜ਼ੂਅਲਾਈਜ਼ ਜਿਹੜਾ ਹੁੰਦਾ ਸੀਗਾ, ਉਹ ਐਟ ਏ ਟਾਈਮ ਬਣਾ ਦਿੰਦਾ ਸੀ, ਉਹਨੂੰ ਰਫ ਸਕੈਚ ਕਰਦਾ ਸੀਗਾ ਕਿ ਇੱਦਾਂ ਇੱਦਾਂ ਸ਼ਾਇਦ ਹੁੰਦਾ ਹੋਣਾ। ਅਤੇ ਉਹ ਫਿਰ ਬਾਣੀ ਨਾਲ ਹੀ ਮੈਨੂੰ ਕਾਫੀ ਮਤਲਬ ਮਿਲਿਆ, ਮਹਾਰਾਜ ਤੋਂ ਹੀ, ਮਹਾਰਾਜ ਨੇ ਗੁਣ ਦਿੱਤਾ ਆਰਟ ਵਰਕ ਦਾ ਅਤੇ ਬਾਣੀ ਤੋਂ ਹੀ ਐਡ ਔਨ ਕਰਕੇ ਅਸੀਂ ਉਹ ਚੀਜ਼ ਪੇਸ਼ ਕਰਤੀ ਹੈ।
ਜੀ ਬਿਲਕੁਲ। ਤੇ ਕਹਿੰਦੇ ਜਿਹੜੇ ਜੁੜਵਾ ਭਰਾ ਹੁੰਦੇ ਨੇ, ਬਹੁਤ ਸਾਰੀਆਂ ਉਹਨਾਂ ਦੀਆਂ ਆਦਤਾਂ ਸੇਮ ਹੁੰਦੀਆਂ ਨੇ, ਕੀ ਤੁਹਾਡੇ ਭਰਾ ਵੀ ਤੁਹਾਡਾ ਸਾਥ ਦਿੰਦੇ ਨੇ ਇਸ ਕੰਮ 'ਚ?
ਸਾਥ ਤਾਂ ਦਿੰਦੇ ਆ, ਸਪੋਰਟ ਕਰਦੇ ਆ, ਬਟ ਜਿੱਦਾਂ ਮਹਾਰਾਜ ਨੇ ਗੁਣ ਮੈਨੂੰ ਹੀ ਦਿੱਤਾ ਵਾ, ਭਰਾ ਨੂੰ ਘੱਟ ਦਿੱਤਾ ਆ, ਬਟ ਉਹ ਸਪੋਰਟ ਪੂਰੀ ਰੱਖਦੇ। ਜਿੱਦਾਂ ਹੁਣ ਔਨਲਾਈਨ ਕਿਸੇ ਨੂੰ ਦੱਸਣਾ ਹੋਵੇ, ਕੋਈ ਇੰਟਰੋਡਕਸ਼ਨ ਕਰਨੀ ਹੋਵੇ, ਕਿੱਦਾਂ ਪਲੈਨਿੰਗ ਆਪਾਂ ਵੇਚ, ਮਤਲਬ ਕਾਫੀ ਚੀਜ਼ਾਂ ਆ ਜਿਹੜੀ ਮੈਂ ਇਕੱਲਾ ਨਹੀਂ ਕਰ ਸਕਦਾ, ਭਰਾ ਹੈਲਪ ਕਰਦੇ ਆ।
ਮਤਲਬ ਅਸੀਂ ਕਹਿ ਸਕਦੇ ਹਾਂ ਵੀ ਇੱਕ ਇੱਕ 11 ਹੁੰਦੇ ਨੇ ਤੇ ਗੁਰੂ ਦੇ ਸਿੰਘ ਤਾਂ 11 ਫਿਰ ਫਤਿਹ ਕਮਾਲ ਹੀ ਕਰ ਦਿੰਦੇ ਨੇ, ਹੈ ਨਾ? ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਚੰਗਾ ਲੱਗਿਆ। ਬਹੁਤ ਪ੍ਰੇਰਨਾਦਾਇਕ ਸਟੋਰੀਜ਼ ਨੇ ਜਿਹੜੀਆਂ ਇੱਥੋਂ ਮਿਲ ਰਹੀਆਂ ਨੇ, ਬਹੁਤ ਸਾਰੇ ਨੌਜਵਾਨਾਂ ਦੇ ਨਾਲ ਮਿਲ ਰਹੇ ਆ ਜਿਨ੍ਹਾਂ ਤੋਂ ਬਹੁਤ ਕੁਝ ਸਿੱਖਣ ਦਾ ਮੌਕਾ ਮਿਲ ਰਿਹਾ ਹੈ। ਕੋਸ਼ਿਸ਼ ਕਰ ਰਹੇ ਆ ਇੱਕ ਇੱਕ ਚੀਜ਼ ਤੁਹਾਡੇ ਤੱਕ ਪਹੁੰਚਾਈ ਜਾਵੇ। ਬਹੁਤ ਸਾਰੇ ਨੌਜਵਾਨ ਸਾਨੂੰ ਸੁਣ ਰਹੇ ਹੋਣਗੇ, ਵੇਖ ਰਹੇ ਹੋਣਗੇ, ਉਹ ਵੀ ਸੋਚ ਰਹੇ ਹੋਣਗੇ ਕਿ ਕਿਸ ਹਿਸਾਬ ਦੇ ਨਾਲ ਅਸੀਂ ਗੁਰਬਾਣੀ ਨੂੰ ਹੋਰ ਲੋਕਾਂ ਤੱਕ ਪਹੁੰਚਾ ਸਕਦੇ ਆ, ਸਾਡੇ ਸਿੱਖ ਇਤਿਹਾਸ ਨੂੰ ਹੋਰ ਲੋਕਾਂ ਤੱਕ ਪਹੁੰਚਾ ਸਕਦੇ ਆ, ਕਿਉਂਕਿ ਜੋ ਅਸੀਂ ਸਟੋਰੀਜ਼ ਕਰ ਰਹੇ ਆ, ਜਿਨ੍ਹਾਂ ਨੌਜਵਾਨਾਂ ਨਾਲ ਅਸੀਂ ਮਿਲ ਰਹੇ ਆ, ਉਹਨਾਂ ਤੋਂ ਅਸੀਂ ਇਹੀ ਕੁਝ ਵੇਖ ਰਹੇ ਆ ਕਿ ਉਹ ਗੁਰਬਾਣੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ, ਪਸਾਰ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਕਰ ਰਹੇ ਨੇ। ਅਸੀਂ ਚਾਹਾਂਗੇ ਕਿ ਇਹਨਾਂ ਦੀਆਂ ਜਿਹੜੀਆਂ ਮਿਹਨਤਾਂ ਨੇ ਉਹਨਾਂ ਨੂੰ ਬੂਰ ਪੈਣ ਤੇ ਦਿਨ ਦੁੱਗਣੀ ਰਾਤ ਚੌਗਣੀ ਇਹ ਤਰੱਕੀ ਕਰਨ। ਹੁਣ ਮੈਂ ਤੇ ਤੇਜਿੰਦਰ ਵੀ ਅਸੀਂ ਅਗਲੇ ਸਫ਼ਰ ਵੱਲ ਹੈ ਜਿਹੜੇ ਉਹ ਵਧਦੇ ਆ, ਕੋਈ ਹੋਰ ਸਟੋਰੀ ਕਰਾਂਗੇ, ਤੁਹਾਡੇ ਤੱਕ ਪਹੁੰਚਾਵਾਂਗੇ। ਤਦ ਤੱਕ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।